ਤੇ ਰੋਕ ਨਾ ਲਾਈ ਗਈ ਤਾਂ ਪੰਜਾਬ 'ਚ ਵਿਧਵਾਵਾਂ ਵਾਲੇ ਪਿੰਡਾਂ ਜਿਹੇ ਹਾਲਾਤ ਹੋ ਜਾਣਗੇ ਹਿਮਾਚਲ ਦੇ ਵੀ। ਕੰਗਨਾ ਰਣੌਤ ਦਾ ਇਹ ਵਿਵਾਦਿਤ ਬਿਆਨ ਵੀ ਕਿਹਾ ਜਾ ਸਕਦਾ ਹੈ, ਕਿਉਂਕਿ ਪੰਜਾਬ ਦਾ ਰੈਫਰੈਂਸ ਉਸ ਦੇ ਵੱਲੋਂ ਦਿੱਤਾ ਗਿਆ ਕਿ ਪੰਜਾਬ 'ਚ ਜਿਸ ਢੰਗ ਦੇ ਨਾਲ ਵਿਧਵਾਵਾਂ ਨੇ, ਉਹੋ ਜਿਹੇ ਹਾਲਾਤ ਹਿਮਾਚਲ ਦੇ ਵਿੱਚ ਵੀ ਹੋ ਜਾਣਗੇ ਕਿ ਜੇਕਰ ਨਸ਼ੇ ਨੂੰ ਲੈ ਕੇ ਕਾਰਵਾਈ ਨਾ ਕੀਤੀ ਗਈ। ਜੇ ਹਿਮਾਚਲ ਦੇ ਵਿੱਚ ਨਸ਼ੇ ਤੇ ਰੋਕ ਨਾ ਲਾਈ ਗਈ ਤਾਂ ਪੰਜਾਬ 'ਚ ਵਿਧਵਾਵਾਂ ਵਾਲੇ ਪਿੰਡ ਜਿਹੇ ਹੋਣਗੇ ਹਾਲਾਤ, ਤੇ ਹਿਮਾਚਲ 'ਚ ਪੰਜਾਬ ਰਾਹੀਂ ਪਾਕਿਸਤਾਨ ਤੋਂ ਡਰੱਗ ਆ ਰਹੀ ਹੈ। ਕੰਗਨਾ ਰਣੌਤ ਦੇ ਵੱਲੋਂ ਇਹ ਵਿਵਾਦਿਤ ਬਿਆਨ ਦਿੱਤਾ ਗਿਆ ਹੈ, ਜਿਸ ਤੇ ਹੁਣ ਕੰਟਰੋਵਰਸੀ ਵੀ ਹੋ ਰਹੀ ਹੈ। ਦਰਅਸਲ ਕੰਗਨਾ ਰਣੌਤ ਬਾਲੀਵੁੱਡ ਅਦਾਕਾਰਾ ਨੇ ਤੇ ਇਸ ਤੋਂ ਪਹਿਲਾਂ ਵੀ ਬਹੁਤ ਵਾਰ ਉਹ ਪੰਜਾਬ ਦੇ ਕਿਸਾਨੀ ਅੰਦੋਲਨ ਦੇ ਦੌਰਾਨ ਦਿਲਜੀਤ ਨੂੰ ਲੈ ਕੇ ਜਾਂ ਬਹੁਤ ਵਾਰ ਕੰਗਨਾ ਰਣੌਤ ਦੇ ਨਾਲ ਪੰਜਾਬ ਨੂੰ ਲੈ ਕੇ ਵਿਵਾਦ ਛਿੜਦਾ ਰਿਹਾ ਆਪਣੇ ਬਿਆਨਾਂ ਨੂੰ ਲੈ ਕੇ, ਤੇ ਇੱਕ ਵਾਰ ਫਿਰ ਕੰਗਨਾ ਰਣੌਤ ਦਾ ਇੱਕ ਹੋਰ ਵਿਵਾਦਿਤ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਨਸ਼ੇ ਨੂੰ ਲੈ ਕੇ ਕੰਗਨਾ ਰਣੌਤ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਕੰਗਨਾ ਨੇ ਕਿਹਾ ਕਿ ਜੇ ਹਿਮਾਚਲ ਪ੍ਰਦੇਸ਼ ਦੇ ਵਿੱਚ ਨਸ਼ੇ ਤੇ ਰੋਕ ਨਾ ਲਾਈ ਗਈ ਤਾਂ ਹਿਮਾਚਲ ਦੇ ਹਾਲਾਤ ਵੀ ਪੰਜਾਬ ਜਿਹੇ ਹੋ ਜਾਣਗੇ, ਜਿਵੇਂ ਪੰਜਾਬ ਦੇ ਵਿੱਚ ਵਿਧਵਾਵਾਂ ਨੇ ਪਿੰਡਾਂ ਦੇ ਵਿੱਚ ਉਹੋ ਜਿਹੇ ਹੀ ਹਾਲਾਤ ਹਿਮਾਚਲ ਦੇ ਪਿੰਡਾਂ ਦੇ ਵੀ ਹੋ ਜਾਣਗੇ। ਹਿਮਾਚਲ 'ਚ ਪੰਜਾਬ ਰਾਹੀਂ ਪਾਕਿਸਤਾਨ ਤੋਂ ਡਰੱਗ ਆ ਰਹੀ ਹੈ, ਭਾਵ ਕਿ ਜਿਹੜੀ ਡਰੱਗ ਹੈ ਉਹ ਹਿਮਾਚਲ ਦੇ ਵਿੱਚ ਪੰਜਾਬ ਰਾਹੀਂ ਆ ਰਹੀ ਹੈ। ਕੰਗਨਾ ਰਣੌਤ ਦੇ ਵੱਲੋਂ ਇਹ ਵਿਵਾਦਿਤ ਬਿਆਨ ਦਿੱਤਾ ਗਿਆ ਹੈ।
है ड्रग्स की स्थिति इतनी गंभीर है कि मैं आपसे ये बताना चाहूँगी कि जल्द ही अगर इस पर कोई कड़ा कदम नहीं लिया जाए जाएगा तो हमारे जो जैसे पंजाब में कुछ गांव हैं जहां पे सिर्फ विधवाएं और महिलाएं ही रहती हैं, वैसी स्थिति हमारे हिमाचल की हो जाएगी। हिमाचल के बच्चे एक तो हद से ज़्यादा मैं कहूँगी गलिबल होते हैं, भोले होते हैं, सीधे होते हैं और पंजाब के रास्ते से और पंजाब में पाकिस्तान के रास्ते से जो ड्रग आ रहा है और जो हिमाचल में पहुंच रहा है, बच्चों ने जो है माँ बाप के गहने बेच दिए हैं, बच्चों ने जो है चोरियां कर कर के गाड़ियां बेच दी है। हमारे पास ऐसे ऐसे लोग आते रोते हैं, कमरों में वो खुद को बंद कर लेते हैं, फर्नीचर तोड़ते हैं, चिल्लाते हैं, रोते हैं। ये एक तरह से आप देखें तो मौत से भी बदतर जो है ये उनकी स्थिति हो जाती है। तो इसके लिए अवश्य ही गवर्नर जी ने जो कहा है वो सही कहा है। हिमाचल में जो है ड्रग्स की स्थिति इतनी गंभीर है कि मैं आपसे ये बताना चाहूँगी कि जल्द ही अगर इस पर कोई कड़ा कदम नहीं लिया जाए जाएगा तो हमारे जो जैसे पंजाब में कुछ गांव हैं जहां पे सिर्फ विधवाएं और महिलाएं ही रहती हैं, वैसी स्थिति हमारे हिमाचल की हो जाएगी। हिमाचल के बच्चे एक तो हद से ज़्यादा मैं कहूँगी गलिबल होते हैं, भोले होते हैं, सीधे होते हैं और पंजाब के रास्ते से और पंजाब में पाकिस्तान के रास्ते से जो ड्रग आ रहा है और जो हिमाचल में पहुंच रहा है, बच्चों ने जो है माँ बाप के गहने बेच दिए हैं, बच्चों ने जो है चोरियां कर कर के गाड़ियां बेच दी है। हमारे पास ऐसे ऐसे लोग आते रोते हैं, कमरों में वो खुद को बंद कर लेते हैं, फर्नीचर तोड़ते हैं, चिल्लाते हैं, रोते हैं। ये एक तरह से आप देखें तो मौत से भी बदतर जो है ये उनकी स्थिति हो जाती है। तो इसके लिए अवश्य ही गवर्नर जी ने जो कहा है वो सही कहा है।
ਕੰਗਨਾ ਰਣੌਤ ਦੇ ਵੱਲੋਂ ਇਹ ਵਿਵਾਦਿਤ ਬਿਆਨ ਦਿੱਤਾ ਗਿਆ, ਜਿਸ ਦੇ ਵਿੱਚ ਸਿੱਧੇ ਤੌਰ ਤੇ ਪੰਜਾਬ ਤੇ ਨਿਸ਼ਾਨਾ ਸਾਧਦੇ ਦਿਖ ਰਹੇ ਨੇ ਕੰਗਨਾ ਰਣੌਤ। ਹਾਲਾਂਕਿ ਉਹਨਾਂ ਨੇ ਹਿਮਾਚਲ ਦੇ ਵਿੱਚ ਨਸ਼ੇ ਦੇ ਮਾਮਲੇ ਨੂੰ ਲੈ ਕੇ ਚਿੰਤਾ ਜਤਾਈ ਹੈ, ਪਰ ਘੇਰਦੇ ਉਹ ਪੰਜਾਬ ਨੂੰ ਹੀ ਆਏ ਨੇ। ਕਿਵੇਂ ਕਿ ਪੰਜਾਬ ਦੇ ਵਿੱਚ ਜਿਵੇਂ ਪਿੰਡ ਨੇ ਜਿੱਥੇ ਵਿਧਵਾਵਾਂ ਨੇ, ਜਿੱਥੇ ਬਹੁਤ ਸਾਰੇ ਲੋਕ ਨਸ਼ਾ ਕਰਦੇ ਨੇ, ਤੇ ਨਸ਼ਾ ਹੁਣ ਪਾਕਿਸਤਾਨ ਤੋਂ ਪੰਜਾਬ ਤੇ ਪੰਜਾਬ ਤੋਂ ਹਿਮਾਚਲ ਦੇ ਵਿੱਚ ਆ ਰਿਹਾ। ਜੇਕਰ ਹਿਮਾਚਲ ਦੇ ਵਿੱਚ ਨਸ਼ੇ ਨੂੰ ਨਾ ਰੋਕਿਆ ਗਿਆ ਤਾਂ ਹਿਮਾਚਲ ਦੇ ਪਿੰਡਾਂ ਦੇ ਹਾਲਾਤ ਵੀ ਪੰਜਾਬ ਵਰਗੇ ਹੋ ਜਾਣਗੇ। ਕੰਗਨਾ ਰਣੌਤ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਤਾਂ ਹਿਮਾਚਲ 'ਚ ਜੇਕਰ ਨਸ਼ਾ ਫੈਲ ਰਿਹਾ ਹੈ ਤਾਂ ਇਲਜ਼ਾਮ ਪੰਜਾਬ ਤੇ ਕਿਉਂ ਨੇ? ਸਵਾਲ ਦਰਅਸਲ ਇਹ ਹੈ। ਦਰਅਸਲ ਕੰਗਨਾ ਰਣੌਤ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਨਸ਼ੇ ਨੂੰ ਲੈ ਕੇ ਕੰਗਨਾ ਰਣੌਤ ਦਾ ਇਹ ਬਿਆਨ ਆਇਆ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਨਸ਼ੇ ਨੂੰ ਲੈ ਕੇ ਇਹ ਬਿਆਨ ਦਿੱਤਾ ਗਿਆ। ਪਹਿਲਾਂ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਹਿਮਾਚਲ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਸ਼ਾ ਫੈਲ ਰਿਹਾ ਹੈ। ਇੱਕ ਤਾਂ ਇਹ ਹੈ ਕਿ ਹਿਮਾਚਲ ਦੇ ਵਿੱਚ ਵੀ ਨਸ਼ਾ ਹੈ, ਤੇ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਵੇਂ ਪੰਜਾਬ ਦੇ ਪਿੰਡ ਨੇ ਜਿੱਥੇ ਵਿਧਵਾਵਾਂ ਨੇ, ਜਿੱਥੇ ਨਸ਼ੇ ਦਾ ਵੱਡਾ ਪ੍ਰਕੋਪ ਹੈ, ਉਹੋ ਜਿਹੇ ਹਾਲਾਤ ਹਿਮਾਚਲ ਦੇ ਹੋ ਜਾਣਗੇ ਜੇਕਰ ਸਮਾਂ ਰਹਿੰਦਿਆਂ ਇਸ ਤੇ ਰੋਕ ਨਾ ਲਾਈ ਗਈ। ਤਾਂ ਹਿਮਾਚਲ ਦੇ ਵਿੱਚ ਇਸ ਵੇਲੇ ਕਾਂਗਰਸ ਦੀ ਸਰਕਾਰ ਹੈ, ਸੁਖਵਿੰਦਰ ਸਿੰਘ ਸੁੱਖੂ ਉੱਥੇ ਮੁੱਖ ਮੰਤਰੀ ਨੇ ਤੇ ਕੰਗਨਾ ਰਣੌਤ ਵਿਰੋਧੀ ਧਿਰ ਦੇ ਵਿੱਚ ਨੇ, ਭਾਜਪਾ ਤੋਂ ਐਮਪੀ ਨੇ ਮੰਡੀ ਤੋਂ। ਤਾਂ ਕੀ ਇਹ ਸਿਆਸਤ ਤੋਂ ਪ੍ਰੇਰਿਤ ਬਿਆਨ ਹੈ ਜਾਂ ਫਿਰ ਵਾਕਿਆ ਹੀ ਹਿਮਾਚਲ ਦੇ ਵਿੱਚ ਹਾਲਾਤ ਅਜਿਹੇ ਨੇ? ਦੂਜਾ, ਇਸ ਦਾ ਕੰਪੈਰੀਜ਼ਨ ਪੰਜਾਬ ਨਾਲ ਕਿਉਂ? ਤਾਂ ਇਸ ਵੇਲੇ ਹਰੀਕ੍ਰਿਸ਼ਨ ਸਾਡੇ ਨਾਲ ਹਿਮਾਚਲ ਕਾਂਗਰਸ ਦੇ ਆਗੂ ਜੁੜੇ ਨੇ। ਹਰੀਕ੍ਰਿਸ਼ਨ ਜੀ, News eighteen Punjab ਤੇ ਸਵਾਗਤ ਹੈ। ਕੰਗਨਾ ਰਣੌਤ ਦਾ ਇੱਕ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਹਿਮਾਚਲ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਸ਼ਾ ਫੈਲ ਰਿਹਾ ਹੈ। ਹਾਲਾਂਕਿ ਐਗਜ਼ਾਮਪਲ ਉਹ ਪੰਜਾਬ ਦੀ ਦਿੰਦੇ ਨਜ਼ਰ ਆਏ, ਪਰ ਉਹ ਇੱਕ ਵੱਖਰਾ ਮਸਲਾ ਹੈ। ਪਰ ਕੀ ਹਿਮਾਚਲ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਸ਼ਾ ਫੈਲ ਰਿਹਾ ਹੈ ਜਿਵੇਂ ਕੰਗਨਾ ਰਣੌਤ ਕਹਿ ਰਹੇ ਨੇ?
नमस्कार जी, बहुत बहुत आपका धन्यवाद मुझे जोड़ने पे।
ਜੀ
देखिए, कंगना रनौत जी यहाँ से हमारे माननीय सांसद है, लेकिन जो उनके बयान आए दिन आते रहते हैं, कोई भी व्यक्ति आज की डेट में उससे सीरियसली नहीं लेता है।
ਹੂੰ
यहाँ तक कि जो बीजेपी के भी कई लोग जो है उन्हें कई बार हिदायत दे चुके हैं, गुजारिश कर चुके हैं कि आप जो है अनाप शनाप बयानबाजी ना करें।
ਜੀ ਹੂੰ
नशा एक गंभीर मसला है। हर राज्य का ये जो है ऐसा मसला बन चुका है जो सोचनीय है। सभी वर्ग को इकट्ठे होकर समाज के इसके ऊपर विचार जरूर करना चाहिए और लगाम जरूर लगानी चाहिए।
ਜੀ। ਕਾਂਗਰਸ ਦੀ ਸਰਕਾਰ ਹੈ ਇਸ ਵੇਲੇ, ਬੀਜੇਪੀ ਵਿਰੋਧੀ ਧਿਰ ਦੇ ਵਿੱਚ ਹੈ, ਹਾਲਾਂਕਿ ਇਸ ਤੋਂ ਪਹਿਲਾਂ ਉੱਥੇ ਬੀਜੇਪੀ ਦੀ ਹੀ ਸਰਕਾਰ ਸੀ ਹਿਮਾਚਲ ਦੇ ਵਿੱਚ, ਪਰ ਜਿਸ ਢੰਗ ਦੇ ਨਾਲ ਹੁਣ ਗੱਲ ਹੋ ਰਹੀ ਹੈ ਕਿ ਕੀ ਹੁਣ ਪਿਛਲੇ ਸਮੇਂ ਦੇ ਨਾਲੋਂ ਨਸ਼ਾ ਵਧਿਆ ਹਿਮਾਚਲ ਦੇ ਵਿੱਚ, ਹਰੀਕ੍ਰਿਸ਼ਨ ਜੀ?
लेकिन इस जी जी नहीं नहीं ऐसा कुछ नहीं है। नशा जो है जितना है उतना ही है, ऐसा नहीं है। सरकार जो है इस पे लगाम लगा रही है। कुछ इंसिडेंट होते रहते हैं, वो पहले भी हुए, भाजपा के समय में भी हुए, और सरकारें इस पे प्रयास कर रही है।
ਹੂੰ
बीजेपी की सरकार ने भी रोकने में प्रयास किया, सराहनीय रहा है, और हमारी सरकार ने तो बहुत ज्यादा इस पे प्रयास किया है।
ਹੂੰ ਪਰ ਪਰ ਕੰਗਨਾ ਰਣੌਤ ਕਹਿੰਦੇ ਨੇ ਕਿ ਜੇ ਸਮਾਂ ਰਹਿੰਦਿਆਂ ਤੁਸੀਂ ਕਾਰਵਾਈ ਨਾ ਕੀਤੀ ਤਾਂ ਜਿਵੇਂ ਹਿਮਾਚਲ ਦੇ ਵਿੱਚ ਪਿੰਡ ਨੇ ਉੱਥੇ ਵਿਧਵਾਵਾਂ ਦੀ ਗਿਣਤੀ ਵੱਧ ਜੂਗੀ, ਕਿ ਉੱਥੇ ਦੀ ਮੌਤਾਂ ਇੰਨੀਆਂ ਹੋ ਜਾਣਗੀਆਂ ਕਿ ਵਿਧਵਾਵਾਂ ਹੀ ਰਹਿ ਜਾਣਗੀਆਂ ਪਿੰਡਾਂ ਦੇ ਵਿੱਚ।
और जो
ਇਹ ਬਹੁਤ ਵੱਡੀ ਸਟੇਟਮੈਂਟ ਹੈ ਆਪਣੇ ਆਪ ਦੇ ਵਿੱਚ।
जी बिल्कुल बहुत बड़ी स्टेटमेंट है, लेकिन जैसा मैंने पहले कहा उन्हें सीरियसली कोई नहीं लेता।
ਹੂੰ
आज की डेट में हिमाचल प्रदेश से सात जो हमारे माननीय सांसद है वो भाजपा के ही है, चार हमारे चुने हुए लोकसभा के लिए और तीन राज्यसभा के लिए नामांकित किए गए हुए हैं।
ਜੀ ਹੂੰ
तो उतना ही जिम्मेवारी जितनी कांग्रेस सरकार की या हमारे यहाँ के विधायकों की है, चाहे वो कांग्रेस के हो बीजेपी के हो, माननीय सांसदों की भी है कि वो समाज में रह के आ, समाज से जुड़े और नशे के ऊपर जो है अपनी भी जिम्मेवारी समझ के जो है लगाम लगाने की कोशिश करें इस तरह के।
ਹੂੰ ਠੀਕ ਹੈ ਹਰੀਕ੍ਰਿਸ਼ਨ ਜੀ, ਸਾਡੇ ਨਾਲ ਜੁੜੇ ਰਹੋ। ਸਾਡੇ ਨਾਲ ਇਸ ਵੇਲੇ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਜੀ ਵੀ ਜੁੜੇ ਨੇ। ਨੀਲ ਗਰਗ ਜੀ, News eighteen ਤੇ ਸਵਾਗਤ ਹੈ। ਕੰਗਨਾ ਰਣੌਤ ਬੀਜੇਪੀ ਦੇ ਸਾਂਸਦ ਨੇ, ਬਾਲੀਵੁੱਡ ਅਦਾਕਾਰਾ ਵੀ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇੱਕ ਤਾਂ ਪੰਜਾਬ ਦੇ ਵਿੱਚ ਇੰਨਾ ਨਸ਼ਾ ਏ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਹੁਣ ਵਿਧਵਾਵਾਂ ਰਹਿ ਗਈਆਂ ਨੇ, ਤੇ ਜੇਕਰ ਹਿਮਾਚਲ ਦੇ ਵਿੱਚ ਕਾਰਵਾਈ ਸਮਾਂ ਰਹਿੰਦਿਆਂ ਨਾ ਕੀਤੀ ਗਈ ਤਾਂ ਹਾਲਾਤ ਪੰਜਾਬ ਦੇ ਪਿੰਡਾਂ ਵਰਗੇ ਹੋ ਜਾਣਗੇ, ਕਿਉਂਕਿ ਸਾਢੇ ਤਿੰਨ ਸਾਲ ਤੋਂ ਹੁਣ ਆਪ ਦੀ ਵੀ ਸਰਕਾਰ ਹੈ। ਕੀ ਪੰਜਾਬ ਦੇ ਹਾਲਾਤ ਉਹੀ ਨੇ ਜੋ ਕੰਗਨਾ ਕਹਿ ਰਹੇ ਨੇ? ਕੀ ਹੈ ਤੁਹਾਡਾ ਰਿਐਕਸ਼ਨ?
ਦੇਖੋ, ਪਹਿਲੀ ਗੱਲ ਤਾਂ ਕੰਗਨਾ ਰਣੌਤ ਨੂੰ ਇਹ ਬਿਆਨ ਦੇਣ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਸੀ ਕਿ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ ਕਿ ਪੰਜਾਬ ਦੇ ਵਿੱਚ ਐਕਚੁਅਲੀ ਨਸ਼ੇ ਆਏ ਕਦੋਂ ਨੇ।
ਜੀ ਜੀ
ਇਹ ਦੋ ਹਜ਼ਾਰ ਸੱਤ ਤੋਂ ਪਹਿਲਾਂ ਤਾਂ ਕਦੇ ਕਿਸੇ ਨੇ ਚਿੱਟੇ ਦਾ ਨਾਮ ਹੀ ਨਹੀਂ ਸੁਣਿਆ ਸੀ।
ਹੂੰ
ਪੁਸ਼ਤ ਪਨਾਹੀ ਕਰਨ ਵਾਲੇ ਇਹ, ਡਰੱਗ ਤਸਕਰਾਂ ਨੂੰ ਬੜਾਵਾ ਦੇਣ ਵਾਲੇ ਇਹ, ਰੁਜ਼ਗਾਰ ਦੇਣ ਦੀ ਬਜਾਏ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਸਰਿੰਜਾਂ ਫੜਾਉਣ ਵਾਲੇ ਇਹ, ਔਰ ਲਗਾਤਾਰ ਇਹ ਸਰਕਾਰ ਚਲਾਉਂਦੇ ਰਹੇ, ਦਸ ਸਾਲ ਸਰਕਾਰ 'ਚ ਰਹੇ, ਉਸ ਤੋਂ ਪਿੱਛੋਂ ਕਾਂਗਰਸ ਸਰਕਾਰ ਦੇ ਵਿੱਚ ਰਹੀ, ਕਦੇ ਇਹਨਾਂ ਨੇ ਜ਼ਹਿਮਤ ਨਹੀਂ ਉਠਾਈ ਕਿ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਹੋਣ।
ਜੀ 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 ਹੂੰ
ਅੱਜ ਮਾਨ ਸਾਹਿਬ ਦੀ ਸਰਕਾਰ ਨੇ ਜਿਸ ਤਰੀਕੇ ਦੀ ਅੰਤਮ ਲੜਾਈ ਜਿਹੜੀ ਹੈ ਉਹ ਨਸ਼ਿਆਂ ਦੇ ਵਿਰੁੱਧ ਛੇੜੀ ਹੋਈ ਹੈ, ਔਰ ਜਿਸ ਤਰੀਕੇ ਨਾਲ ਜਿਹੜੇ ਕਿ ਅਸੀਂ ਪੰਜਾਬ ਦੇ ਵਿੱਚੋਂ ਸਪਲਾਈ ਚੇਨ ਨੂੰ ਤੋੜਿਆ, ਔਰ ਜਿਸ ਤਰੀਕੇ ਦੇ ਨਾਲ ਜਿਹੜੀ ਹੈਗੀ ਪੰਜਾਬ ਦੇ ਲੋਕਾਂ ਨੂੰ ਲਾਮਬੰਦ ਕਰਕੇ ਜਾਗਰਤੀ ਪੈਦਾ ਕੀਤੀ ਹੈ, ਔਰ ਲੋਕ ਪ੍ਰਤੀਗਿਆ ਕਰ ਰਹੇ ਨੇ ਕਿ ਅਸੀਂ ਨਾ ਨਸ਼ਾ ਕਰਾਂਗੇ ਨਾ ਕਰਨ ਦੇਵਾਂਗੇ, ਔਰ ਜਿਸ ਤਰੀਕੇ ਦੇ ਨਾਲ ਅਸੀਂ ਰੀਹੈਬਿਲਿਟੇਸ਼ਨ ਸੈਂਟਰ ਨੂੰ ਅਪਗ੍ਰੇਡ ਕੀਤਾ ਹੈ ਤਾਂ ਕਿ ਉਹ ਲੋਕ ਜੋ ਨਸ਼ੇ ਦੇ ਆਦੀ ਹੋ ਸਕੇ ਚੁੱਕਿਆ।
ਹੂੰ ਹੂੰ ਜੀ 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 ਨੀਲ ਗਰਗ ਜੀ, ਇੱਕ ਹੋਰ ਅਸਲ ਦੇ ਵਿੱਚ ਕੰਗਨਾ ਰਣੌਤ ਨੇ ਇਹ ਵੀ ਕਿਹਾ ਹੈ ਕਿ ਪਾਕਿਸਤਾਨ ਤੋਂ ਡਰੱਗ ਆਉਂਦੀ ਹੈ ਪੰਜਾਬ ਦੇ ਵਿੱਚ, ਪੰਜਾਬ ਤੋਂ ਹਿਮਾਚਲ 'ਚ ਜਾਂਦੀ ਹੈ, ਤਾਂ ਕੀ ਫਿਰ ਪੰਜਾਬ ਦੇ ਵਿੱਚ ਬੜੀ ਈਜ਼ੀਲੀ ਇਸ ਤਰ੍ਹਾਂ ਇਹ ਡਰੱਗ ਰੂਟ ਬਣ ਗਿਆ ਪੰਜਾਬ ਕਿ ਪਾਕਿਸਤਾਨ ਤੋਂ ਆਈ ਪੰਜਾਬ, ਪੰਜਾਬ ਤੋਂ ਹਿਮਾਚਲ?
ਮੈਨੂੰ ਭਾਜੀ ਗੱਲ ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ। ਪਹਿਲੀ ਗੱਲ ਤਾਂ ਕੰਗਨਾ ਰਣੌਤ ਦਾ ਜਿਹੜਾ ਇਹ ਬਿਆਨ ਹੈ ਬੇਹੂਦਾ ਬਿਆਨ ਹੈਗਾ, ਠੀਕ ਹੈ ਕਿ ਨਹੀਂ?
ਜੀ। ਹੂੰ
ਔਰ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਬਖੂਬੀ ਲੜਾਈ ਲੜ ਰਹੀ ਹੈ, ਪਹਿਲੀ ਗੱਲ ਨੰਬਰ ਇੱਕ।
ਹੂੰ ਜੀ ਜੀ
ਨੰਬਰ ਦੋ, ਜੇ ਪਾਕਿਸਤਾਨ ਤੋਂ ਆਉਂਦੀ ਹੈ ਤਾਂ ਇੰਟਰਨੈਸ਼ਨਲ ਬਾਰਡਰ ਦੀ ਜ਼ਿੰਮੇਵਾਰੀ ਕਿਹਦੀ ਹੈਗੀ ਹੈ?
ਹੂੰ ਜੀ ਜੀ
ਕਿ ਉਹ ਬੀਐਸਐਫ ਦੀ ਨਹੀਂ ਹੈ? ਔਰ ਬੀਐਸਐਫ ਵੀ ਕੇਂਦਰੀ ਗ੍ਰਹਿ ਮੰਤਰਾਲੇ ਦੇ ਅੰਡਰ ਨਹੀਂ ਆਉਂਦੀ?
ਹੂੰ ਹੂੰ
ਤਾਂ ਫੇਲਰ ਕਿਸ ਦਾ ਹੋਇਆ? ਇਹ ਕਿਸੇ ਸਟੇਟ ਸਰਕਾਰ ਦਾ ਹੋਇਆ ਤੇ ਜਾਂ ਕੇਂਦਰ ਸਰਕਾਰ ਦਾ ਹੋਇਆ ਜਾਂ ਅਮਿਤ ਸ਼ਾਹ ਜੀ ਦਾ ਹੋਇਆ?
ਜੀ ਹੂੰ ਉਸ ਤੋਂ ਅੱਗੇ ਪੰਜਾਬ ਦੀ ਵੀ ਗੱਲ ਕੀਤੀ ਹੈ ਨਾ, ਉੱਥੇ ਵੀ ਚੱਪੇ ਚੱਪੇ ਤੇ ਪੁਲਿਸ ਤਾਇਨਾਤ ਰਹਿੰਦੀ ਹੈ ਨੀਲ ਗਰਗ ਜੀ।
ਤੋ ਇਦਾਂ ਦੇ ਮੈਂ ਕਹਿੰਦਾ ਜੀ ਪੰਜਾਹ ਕਿਲੋਮੀਟਰ ਤੱਕ ਦਾਇਰਾ ਕਿਹਦੇ ਕੋਲੇ ਹੈ? ਬੀਐਸਐਫ ਕੋਲੇ ਹੈ।
ਹੂੰ
ਤੇ ਜੇ ਪੰਜਾਹ ਕਿਲੋਮੀਟਰ ਤੱਕ ਉਹ ਨਹੀਂ ਰੋਕ ਸਕਦਾ, ਅਸੀਂ ਤਾਂ ਫੜ ਹੀ ਰਹੇ ਹਾਂ, ਅਸੀਂ ਤਾਂ ਡਰੱਗ ਤਸਕਰਾਂ ਦੇ ਇਨਕਾਊਂਟਰ ਵੀ ਕਰ ਰਹੇ ਹਾਂ, ਡਰੱਗ ਤਸਕਰਾਂ ਨੂੰ ਫੜ ਕੇ ਜੇਲ੍ਹਾਂ 'ਚ ਵੀ ਡੱਕ ਰਹੇ ਹਾਂ, ਰਿਕਵਰੀ ਵੀ ਕਰ ਰਹੇ ਹਾਂ, ਡਰੱਗ ਮਨੀ ਵੀ ਫੜ ਰਹੇ ਹਾਂ, ਠੀਕ ਹੈ ਕਿ ਨਹੀਂ?
ਜੀ ਹੂੰ ਹੂੰ ਜੀ
ਸੋ ਸਭ ਤੋਂ ਪਹਿਲਾਂ ਫੇਲਰ ਕਿਸ ਦਾ ਹੈਗਾ?
ਹੂੰ
ਇੰਟਰਨੈਸ਼ਨਲ ਬਾਰਡਰ ਕ੍ਰਾਸ ਹੋਣ ਦਾ ਮਤਲਬ ਹੈਗਾ ਕੇਂਦਰ ਸਰਕਾਰ ਦਾ ਫੇਲਰ ਹੈਗਾ, ਇਸ ਦਾ ਮਤਲਬ ਹੈਗਾ ਕੰਗਨਾ ਰਣੌਤ ਦਾ, ਸੌਰੀ ਅਮਿਤ ਸ਼ਾਹ ਦਾ ਫੇਲਰ ਹੈਗਾ।
ਜੀ
ਤਾਂ ਕੰਗਨਾ ਰਣੌਤ ਨੂੰ ਸਾਰਿਆਂ ਤੋਂ ਪਹਿਲਾਂ ਇਹ ਯਾਨੀ ਕਿ ਅਮਿਤ ਸ਼ਾਹ ਤੋਂ ਅਸਤੀਫਾ ਵੀ ਮੰਗਣਾ ਚਾਹੀਦਾ ਔਰ ਇਹ ਗੱਲ ਅਮਿਤ ਸ਼ਾਹ ਜੀ ਨਾਲ ਕਰਨੀ ਚਾਹੀਦੀ ਉਹਨਾਂ ਨੂੰ।
ਜੀ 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 ਠੀਕ ਹੈ। ਸਾਡੇ ਨਾਲ ਕਾਂਗਰਸ ਦੇ ਆਗੂ ਵੀ ਨੇ ਹਰੀ ਕ੍ਰਿਸ਼ਨ ਹਿਮਾਚਲ ਤੋਂ, ਉਹ ਵੀ ਮੰਨਦੇ ਨੇ ਇਸ ਦੇ ਨਾਲ ਹੀ। ਇਸ ਦੇ ਨਾਲ ਹੀ ਸਾਡੇ ਨਾਲ ਇਸ ਵੇਲੇ ਸੁਰੇਸ਼ ਕਸ਼ਯਪ ਜੁੜੇ ਨੇ, ਬੀਜੇਪੀ ਦੇ ਸੂਬਾ ਪ੍ਰਧਾਨ ਨੇ ਹਿਮਾਚਲ ਦੇ। ਕਸ਼ਯਪ ਸਾਹਿਬ, ਨਿਊਜ਼ ਅਠਾਰਾਂ ਤੇ ਸਵਾਗਤ ਹੈ। ਕੰਗਨਾ ਰਣੌਤ ਦਾ ਇੱਕ ਬਿਆਨ ਆਇਆ ਜਿਸ ਤੇ ਕਾਂਗਰਸ ਕਹਿ ਰਹੀ ਹੈ ਕਿ ਅਜਿਹੇ ਬੇਤੁਕੇ ਬਿਆਨ ਨੇ, ਕੋਈ ਸੱਚਾਈ ਨਹੀਂ ਹੈ, ਪਰ ਕੰਗਨਾ ਰਣੌਤ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਹਿਮਾਚਲ ਦੇ ਵਿੱਚ ਨਸ਼ਾ ਉਸ ਤਰ੍ਹਾਂ ਹੈ ਜਿਵੇਂ ਪੰਜਾਬ ਦੇ ਪਿੰਡਾਂ ਦੇ ਵਿੱਚ, ਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਵਿਧਵਾਵਾਂ ਨੇ, ਤੇ ਜੇ ਨਾ ਰੋਕਿਆ ਗਿਆ ਤਾਂ ਨਸ਼ੇ ਦੇ ਹਾਲਾਤ ਪੰਜਾਬ ਵਰਗੇ ਹੋ ਜਾਣਗੇ, ਹਿਮਾਚਲ ਦੇ ਪਿੰਡ ਵੀ ਪੰਜਾਬ ਦੀ ਤਰ੍ਹਾਂ ਹੋ ਜਾਣਗੇ। ਕੀ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਤੇ?
हाँ, देखिए, पहले तो मैं आपका धन्यवाद करता हूँ। गंभीर विषय है नशा, और आज देश भर की बात मैं करना चाहूंगा कि जिस प्रकार से नशा फैल रहा है, हिमाचल की बात है, हिमाचल देवभूमि है और हिमाचल में लगातार जो नशे की घटनाएं हो रही हैं और आज छोटे छोटे बच्चे भी नशे की गिरफ्त में हैं।
ਜੀ ਜੀ ਜੀ
हमारी जो यूथ है, हमारा जो देश का भविष्य है, जो हमारी यंग जनरेशन है, चिट्टे का शिकार, विशेष रूप से नशा अर्थात चिट्टा, उसका शिकार हो रही है। और पहले तो शहरों तक नशा होता था, आज गांव तक भी, स्कूलों तक छोटे छोटे बेटियां बेटे हमारे नशे की गिरफ्त में आ रहे हैं।
ਜੀ ਕਸ਼ਯਪ ਸਾਹਿਬ, ਬੀਜੇਪੀ ਦੀ ਸਰਕਾਰ ਸੀ ਪਹਿਲਾਂ ਹਿਮਾਚਲ ਦੇ ਵਿੱਚ, ਹੁਣ ਕਾਂਗਰਸ ਦੀ ਹੈ। ਕੀ ਸਰਕਾਰ ਚੇਂਜ ਹੋਣ ਤੋਂ ਬਾਅਦ ਵਧਿਆ ਜਾਂ ਪਹਿਲਾਂ ਤੋਂ ਹੀ ਦਿੱਕਤ ਸੀ?
नहीं नहीं, देखिए देखिए इसमें सरकार की बात नहीं मैं करना चाहूंगा, मैं इतना कहना चाहूंगा, सरकार कोई भी हो, ये हमारे लिए बड़ी गंभीर समस्या है, ये समाज के लिए गंभीर समस्या है।
ਹੂੰ ਜੀ
और सरकार पहले वाली रही, उसने भी प्रयास किए, आज की सरकार भी प्रयास कर रही है, लेकिन
ਹੂੰ
जो मेन जो कॉज है कि जिस प्रकार से ये एक जिसको हम कह सकते हैं कि चिट्टे की जो लगातार जिसमें बढ़ोतरी हो रही है, तो इसमें सभी लोगों के सबकी जरूरत है, वो चाहे अपोजिशन है चाहे वो रूलिंग का है, मिलकर प्रयास करना चाहिए।
ਜੀ ਜੀ ਹੂੰ ਜੀ ਜੀ ਸੁਰੇਸ਼ ਜੀ, ਕਮੀ ਕਿੱਥੇ ਹੈ? ਤੁਹਾਨੂੰ ਕਮੀ ਕਿੱਥੇ ਲੱਗ ਰਹੀ ਹੈ ਕਿ ਇੱਥੇ ਕਮੀ ਹੈ?
देखिए, कमी की बात नहीं है, इसमें क्या है कि सब लोगों को मिलकर काम करने की आवश्यकता है।
ਹੂੰ ਠੀਕ ਹੈ।
वो चाहे वो चाहे कांग्रेस पार्टी हो या बीजेपी पार्टी हो या कोई और पार्टी हो, और उसमें जो बच्चों के पेरेंट्स हैं, कहीं ना कहीं कई बार क्या होता है कि पेरेंट्स को पता लग जाता है कि उनका बच्चा नशे की लत में आ गया, लेकिन समाज में कहीं उनकी बेइज्जती ना हो जाए इसके कारण जो है इसको छुपाने लगते हैं, तो वो एक बड़ी समस्या।
ਹੂੰ ਜੀ ਹੂੰ ਜੀ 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 ਤੁਸੀਂ ਤੁਸੀਂ ਸਾਂਸਦ ਹੋ, ਤੁਸੀਂ ਸਾਂਸਦ ਹੋ, ਤੁਹਾਡੇ ਕੋਲੇ ਜਾਣਕਾਰੀ ਮਿਲਦੀ ਰਹਿੰਦੀ ਹੋਣੀ। ਰੂਟ ਕੀ ਹੈ ਅਸਲ ਦੇ ਵਿੱਚ, ਡਰੱਗ ਦਾ ਰੂਟ ਕੀ ਹੈ, ਕਿਹੜੇ ਪਾਸਿਓਂ ਆਉਂਦੀ ਹੈ?
देखिए देखिए ऐसा है, जहाँ तक रूट की बात है, हम जानते हैं कि पाकिस्तान से जो है तस्करी होती है और उसके बाद पंजाब होकर हिमाचल तक ये पहुंचा है।
ਹੂੰ
तो इस, इसमें कहीं पर भी कोई शंका की बात नहीं है, लेकिन जो एजेंसियां हमारे लगातार प्रयास कर रही हैं, लेकिन लेकिन
ਜੀ ਸਾਡੇ ਨਾਲ ਆਪ ਦੇ ਆਗੂ ਨੀਲ ਗਰਗ ਜੁੜੇ ਨੇ, ਉਹ ਕਹਿੰਦੇ ਨੇ ਕਿ ਉੱਥੇ ਬੀਐਸਐਫ ਤਾਇਨਾਤ ਹੈ ਤੇ ਉਹ ਸਿੱਧੀ ਸਿੱਧੀ ਸੈਂਟਰ ਦੇ ਅੰਡਰ ਹੈ, ਤਾਂ ਜਿਹੜੀ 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 ਇਹ ਬਾਰਡਰ ਹੈ, ਬਾਰਡਰ ਪਾਰ ਤੋਂ ਪੰਜਾਬ ਵਾਲੇ ਪਾਸੇ ਉੱਥੇ ਰੁਕ ਜਵੇ, ਪੰਜਾਬ ਆਵੇ ਹੀ ਨਾ, ਫਿਰ ਹਿਮਾਚਲ ਵੀ ਨਾ ਆਵੇ, ਤਾਂ ਇਸ ਦੇ ਵਿੱਚ ਕਿਤੇ ਨਾ ਕਿਤੇ ਫੇਲੀਅਰ ਤਾਂ ਹੈ।
देखिए बात तैनाती नहीं है, सुनिए सुनिए, देखो ऐसा है, उसके लिए उसके लिए सरकार निरंतर प्रयास कर रही है।
ਹੂੰ
चिट्टा माफिया पकड़े जाते हैं आ, लगातार जो है हमारी जो एजेंसियां हैं, चाहे बीएसएफ है या दूसरी, आप देखते होंगे कितने तस्करों को पकड़ा जाता है और कितनी खेप पकड़ी जाती है।
ਜੀ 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 ਹੂੰ
लेकिन इसका इसका केवल इससे हल नहीं है, ये तो हमको समाज के अंदर भी जागृति लानी होगी और पेरेंट्स को, बच्चों के पेरेंट्स को उनको बताकर एजुकेट करके, ताकि बच्चे इसकी लत से दूर हो सके, तभी हम इसको जो है इसके ऊपर प्रतिबंध लगा सकते।
ਠੀਕ ਹੈ ਠੀਕ ਹੈ ਠੀਕ ਹੈ। ਨੀਲ ਗਰਗ ਜੀ, ਲਾਸਟ ਤੁਹਾਡਾ ਮੈਂ ਛੋਟਾ ਜਿਹਾ ਰਿਐਕਸ਼ਨ ਫਿਰ ਵਾਈਂਡ ਅਪ ਕਰ ਰਿਹਾ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਉਹ ਕਹਿੰਦੇ ਨੇ ਕਿ ਇਹ ਇਕੱਲੇ ਇੱਕ ਸਟੇਟ ਦੀ ਮੁਸ਼ਕਿਲ ਨਹੀਂ ਹੈ, ਇਕੱਲੇ ਸਟੇਟ ਦੀ ਦਿੱਕਤ ਨਹੀਂ ਹੈ, ਸਾਰੀਆਂ ਦੇਸ਼ ਦੇ ਵਿੱਚ ਹੈ ਤੇ ਸੈਂਟਰ ਸਰਕਾਰ ਇਸ ਦੇ ਵਿੱਚ ਲਗਾਤਾਰ ਯਤਨ ਕਰ ਰਹੀ ਹੈ, ਬੀਐਸਐਫ ਵੀ ਹੈ, ਪਰ ਇਹ ਸਾਰੀ ਸਮਾਜਿਕ ਸਮੱਸਿਆ ਵੀ ਹੈ, ਇਹ ਕੋਈ ਪੋਲੀਟੀਕਲ ਪਾਰਟੀਆਂ ਕਰਕੇ ਨਹੀਂ ਹੈ ਜਾਂ ਸਰਕਾਰਾਂ ਕਰਕੇ ਨਹੀਂ ਹੈ।
ਦੇਖੀਏ ਦੇਖੋ, ਮੈਂ ਤੇ ਪਹਿਲਾਂ ਵੀ ਮੇਰਾ ਇਹੀ ਵਿਚਾਰ ਸੀ, ਮੈਂ ਹੁਣ ਵੀ ਇਹੀ ਕਹਿ ਰਿਹਾ, ਇਹਦੇ ਲਈ ਸਾਰਿਆਂ ਦੀ ਕਿਸੇ ਇੱਕ ਪੋਲੀਟੀਕਲ ਪਾਰਟੀ ਦੀ ਜਾਂ ਕਿਸੇ ਇੱਕ ਪੋਲੀਟੀਕਲ ਸਰਕਾਰ ਦੀ ਲੜਾਈ ਨਹੀਂ ਹੈ, ਇਹ ਸਮਾਜ ਦੀ ਲੜਾਈ ਹੈ।
ਜੀ ਜੀ
ਸਾਰਿਆਂ ਨੂੰ ਮਿਲ ਕੇ ਇਕੱਠੇ ਲੜਨਾ ਪੈਣਾ।
ਜੀ
ਜਿਸ ਤਰੀਕੇ ਨਾਲ ਪੰਜਾਬ ਦੀ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਯੁੱਧ ਵਿੱਢਿਆ ਹੋਇਆ, ਇਸੇ ਤਰ੍ਹਾਂ ਦਾ ਯੁੱਧ ਜਿਹੜਾ ਹੈਗਾ ਸਾਡੇ ਐਡਜੋਇਨਿੰਗ ਸਟੇਟ ਦੇ ਵਿੱਚ ਚੱਲਣਾ ਚਾਹੀਦਾ ਹੈਗਾ, ਔਰ ਕੇਂਦਰ ਸਰਕਾਰ ਨੂੰ ਆਪਣਾ ਰੋਲ ਅਦਾ ਕਰਨਾ ਚਾਹੀਦਾ, ਸੂਬਾ ਸਰਕਾਰਾਂ ਨੂੰ ਆਪਣਾ ਰੋਲ ਅਦਾ ਕਰਨਾ ਚਾਹੀਦਾ, ਔਰ ਨਾਲੋਂ ਨਾਲ ਸਿਰਫ ਸਪਲਾਈ ਚੇਨ ਤੋੜਨ ਦੇ ਨਾਲ ਮਸਲਾ ਹੱਲ ਨਹੀਂ ਹੋਣਾ, ਨਾਲੋਂ ਨਾਲ ਲੋਕਾਂ 'ਚ ਜਾਗਰਤੀ ਪੈਦਾ ਕਰਨੀ ਹੈ ਔਰ ਨਾਲ ਜੋ ਨਸ਼ੇ ਦੇ ਆਦੀ ਹੋ ਚੁੱਕੇ ਉਹਨਾਂ ਦੀ ਰੀਹੈਬਿਲਿਟੇਸ਼ਨ ਕਰਨੀ ਹੈ, ਫਿਰ ਜਾ ਕੇ ਤੁਸੀਂ ਇਸ ਮੁੱਦੇ ਨੂੰ ਹੱਲ ਕਰ ਪਾਓਗੇ, ਅਦਰਵਾਇਜ਼ ਮੁੱਦਾ ਹੱਲ ਨਹੀਂ।
ਹੂੰ ਜੀ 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 ਹੂੰ ਜੀ ਠੀਕ ਹੈ ਠੀਕ ਹੈ। ਬਹੁਤ ਧੰਨਵਾਦ ਨੀਲ ਗਰਗ ਜੀ, ਬਹੁਤ ਧੰਨਵਾਦ ਹਰੀ ਕ੍ਰਿਸ਼ਨ ਜੀ ਤੇ ਸੁਰੇਸ਼ ਕਸ਼ਯਪ ਜੀ। ਤਾਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਆਗੂ ਸਾਡੇ ਨਾਲ ਜੁੜੇ। ਹਾਲਾਂਕਿ ਦੇਸ਼ ਵਿਆਪੀ ਸਮੱਸਿਆ ਹੈ ਨਸ਼ਾ, ਹਾਲਾਂਕਿ ਪੂਰੇ ਵਰਲਡ ਦੇ ਵਿੱਚ ਹੈ, ਪਰ ਕਿਉਂਕਿ ਪੰਜਾਬ ਦੀ ਜਦੋਂ ਗੱਲ ਹੁੰਦੀ ਹੈ ਤਾਂ ਹੁਣ ਕੰਗਨਾ ਰਣੌਤ ਦਾ ਬਿਆਨ ਆਇਆ ਹੈ, ਜਿਸ ਦੇ ਵਿੱਚ ਉਸਨੇ ਕਿਹਾ ਕਿ ਪੰਜਾਬ ਦੇ ਵਿੱਚ ਤਾਂ ਬਹੁਤ ਗੰਭੀਰ ਸਮੱਸਿਆ ਹੈ ਤੇ ਪੰਜਾਬ ਤੋਂ ਹੁੰਦੀ ਹੁੰਦੀ ਹੁਣ ਹਿਮਾਚਲ ਦੇ ਵਿੱਚ ਵੀ ਇਹ ਘਰ ਕਰ ਚੁੱਕੀ ਹੈ। ਹਿਮਾਚਲ ਦੇ ਪਿੰਡਾਂ ਦੇ ਹਾਲਾਤ ਪੰਜਾਬ ਵਰਗੇ ਨਾ ਹੋ ਜਾਣ ਤਾਂ ਸਮਾਂ ਰਹਿੰਦਿਆਂ ਕਦਮ ਚੁੱਕਣੇ ਪੈਣਗੇ। ਪਰ ਇਸ ਤੇ ਸਿਆਸਤ ਵੀ ਹੈ, ਇਸ ਤੇ ਸਮੱਸਿਆ ਵੀ ਹੈ। ਦੇਖਣਾ ਹੋਏਗਾ ਕਦੋਂ ਤੱਕ ਇਹ ਜਿਹੜੀ ਵੱਡੀ ਸਮੱਸਿਆ ਇਸ ਦਾ ਹੱਲ ਕੋਈ ਨਿਕਲ ਪਾਉਂਦਾ ਹੈ, ਕਿਉਂਕਿ ਪਾਕਿਸਤਾਨ ਵਾਲੇ ਪਾਸਿਓਂ ਲਗਾਤਾਰ ਡਰੱਗ ਆ ਰਹੀ ਹੈ, ਲਾਂਘਾ ਪੰਜਾਬ ਵੀ ਹੈ ਤੇ ਵੱਖ-ਵੱਖ ਸਟੇਟਾਂ ਦੇ ਵਿੱਚ ਫਿਰ ਇਹ ਪਹੁੰਚਦੀ ਹੈ।
हिमाचल में जो है ड्रग्स की स्थिति इतनी गंभीर है कि मैं आपसे ये बताना चाहूँगी कि जल्द ही अगर इस पर कोई कड़ा कदम नहीं लिया जाए जाएगा तो हमारे जो जैसे पंजाब में कुछ गांव हैं जहां पे सिर्फ विधवाएं और महिलाएं ही रहती हैं, वैसी स्थिति हमारे हिमाचल की हो जाएगी। हिमाचल के बच्चे एक तो हद से ज़्यादा मैं कहूँगी गलिबल होते हैं, भोले होते हैं, सीधे होते हैं और पंजाब के रास्ते से और पंजाब में पाकिस्तान के रास्ते से जो ड्रग आ रहा है और जो हिमाचल में पहुंच रहा है, बच्चों ने जो है माँ बाप के गहने बेच दिए हैं, बच्चों ने जो है चोरियां कर कर के गाड़ियां बेच दी है। हमारे पास ऐसे ऐसे लोग आते रोते हैं, कमरों में वो खुद को बंद कर लेते हैं, फर्नीचर तोड़ते हैं, चिल्लाते हैं, रोते हैं। ये एक तरह से आप देखें तो मौत से भी बदतर जो है ये उनकी स्थिति हो जाती है। तो इसके लिए अवश्य ही गवर्नर जी ने जो कहा है वो सही कहा है।
ਤੇ ਉਧਰ ਸਿੱਧੂ ਮੂਸੇਵਾਲਾ ਕਤਲਕਾਂਡ ਤੇ ਬੱਬੂ ਮਾਨ ਨੇ ਪਹਿਲੀ ਵਾਰ ਚੁੱਪੀ ਤੋੜੀ ਹੈ। ਕੈਨੇਡਾ ਦੇ ਵਿੱਚ ਇੱਕ ਸ਼ੋਅ ਦੇ ਦੌਰਾਨ ਬਿਨਾਂ ਨਾਂ ਲਏ ਬੱਬੂ ਮਾਨ ਬੋਲਦੇ ਨਜ਼ਰ ਆਏ ਨੇ। ਉਹਨਾਂ ਕਿਹਾ ਕਿ ਮੀਡੀਆ ਟਰਾਇਲ ਕਰਨਾ ਛੱਡ ਦਿਓ। ਬੱਬੂ ਮਾਨ ਨੇ।